ਸਤਿ ਸ਼੍ਰੀ ਅਕਾਲ ਜੀ, Dainik Ujala TV ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਤੋਂ ਸਵਾਗਤ। ਮੈਂ ਅਸ਼ੋਕ ਇੱਬਾ ਹਾਂ ਤੇ ਦੋਸਤੋ, ਅੱਜ ਦੀ ਇੱਕ ਬਹੁਤ ਵੱਡੀ ਖਬਰ ਸੁਨੀਲ ਜਾਖੜ BJP ਦੇ ਪ੍ਰਧਾਨ, ਉਹਨਾਂ ਵੱਲੋਂ। ਤੇ ਗੱਲ ਕਰਦੇ ਹਾਂ ਹੁਣ ਪਹਿਲਾਂ ਰਾਜਨੀਤੀ ਦੀ। ਰਾਜਨੀਤੀ ਦਾ ਮੈਦਾਨ ਅੱਜ ਵੀ ਉਸੇ ਤਰ੍ਹਾਂ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਪੰਜਾਬ ਦੇ ਵਿੱਚ, ਜਿਵੇਂ ਕਿ ਪਹਿਲਾਂ ਹੁੰਦਾ ਸੀ ਕਿ ਜਦੋਂ ਕੋਈ ਵੀ ਪਾਰਟੀ ਪੰਜਾਬ ਦੇ ਵਿੱਚ ਆਉਂਦੀ ਸੀ, CM ਬਣਦਾ ਸੀ ਤੇ 5 ਸਾਲ ਬੜੀ ਸ਼ਾਂਤੀ ਦੇ ਨਾਲ ਨਿਕਲ ਜਾਂਦੇ ਸੀ, ਤਾਂ ਕੋਈ ਇੰਨੀ ਰਾਜਨੀਤੀ ਦੇ ਵਿੱਚ ਕੋਈ ਹਲਚਲ ਨਹੀਂ ਸੀ ਹੁੰਦੀ। ਪਰ ਅੱਜ ਉਸੇ ਤਰ੍ਹਾਂ ਹੀ ਹੁੰਦਾ ਜਾ ਰਿਹਾ ਕਿ ਪਾਰਟੀ ਕੋਈ ਉੱਧਰ ਕੈਂਡੀਡੇਟ ਚਲ ਗਿਆ, ਕੋਈ ਇੱਧਰ ਚਲ ਗਿਆ, ਕੋਈ ਨਵੀਂ ਤੋਂ ਨਵੀਂ ਖਬਰ ਮਿਲਦੀ ਸਾਨੂੰ ਸੁਣਨ ਵਿੱਚ। ਤੇ ਹੁਣ ਗੱਲ ਕਰਾਂਗੇ ਅਕਾਲੀ ਦਲ ਤੇ BJP ਦੀ। BJP ਨੇ ਇਲੈਕਸ਼ਨ ਲੜਿਆ ਅਕਾਲੀ ਦਲ ਤੋਂ ਹਟ ਕੇ, ਇਕੱਲਿਆਂ ਜੋ ਇਲੈਕਸ਼ਨ ਲੜਿਆ ਤਾਂ BJP ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪੰਜਾਬ ਦੇ ਵਿੱਚ ਗੱਲ ਕਰੀਏ, ਉਹਨਾਂ ਦਾ ਖਾਤਾ ਨਹੀਂ ਖੁੱਲ੍ਹ ਸਕਿਆ। ਦੂਜੇ ਪਾਸੇ ਗੱਲ ਕਰੀਏ ਅਕਾਲੀ ਦਲ ਦੀ, ਅਕਾਲੀ ਦਲ ਨੇ ਵੀ ਜਦੋਂ ਪਹਿਲੀ ਵਾਰੀ ਇਲੈਕਸ਼ਨ ਲੜਿਆ BJP ਤੋਂ ਹਟ ਕੇ, ਪੰਜਾਬ ਦੀ ਖੇਤਰੀ ਪਾਰਟੀ ਮੰਨੀ ਜਾਂਦੀ ਆ ਅਕਾਲੀ ਦਲ, ਤਾਂ ਉਹਨਾਂ ਨੂੰ ਵੀ ਮੂੰਹ ਦੀ ਖਾਣੀ ਪਈ। ਦੋਨਾਂ ਪਾਰਟੀਆਂ ਨੂੰ ਮੂੰਹ ਦੀ ਖਾਣੀ ਪਈ, ਕਿਉਂਕਿ ਦੋਨੋਂ ਇੱਕ ਦੂਸਰੇ ਤੋਂ ਅਲੱਗ ਹੋ ਗਏ। ਦੋਨਾਂ ਦੀ ਜੋ ਗੱਠਜੋੜ ਸੀ, ਕਿਤੇ ਨਾ ਕਿਤੇ ਦੋਨਾਂ ਪਾਰਟੀਆਂ ਦਾ ਸੰਗਠਨ ਹੁੰਦਾ ਸੀ ਤੇ ਆਪਸ ਵਿੱਚ ਕਿਤੇ ਨਾ ਕਿਤੇ ਪਬਲਿਕ ਜਨਤਾ ਇਹਨਾਂ ਦੇ ਨਾਲ ਕੋਈ ਉੱਧਰੋਂ ਜੁੜ ਗਿਆ, ਕੋਈ ਉੱਧਰੋਂ ਜੁੜ ਗਿਆ ਤੇ ਪੰਜਾਬ ਦੇ ਵਿੱਚ ਰਾਜ ਕਰ ਲੈਂਦੇ ਸੀ। ਪਰ ਹੁਣ ਦੋਨਾਂ ਨੇ ਪਾਰਟੀਆਂ ਨੇ ਕਾਫੀ ਦੇਰ ਤੋਂ ਲੋਕਾਂ ਦੀ ਵੀ ਸੋਚ ਸੀ, ਪਿੰਡਾਂ ਦੇ ਵਿੱਚ ਵੀ ਗੱਲਾਂ ਹੁੰਦੀਆਂ ਸੀ, ਲੋਕਾਂ ਦੇ ਵਿਚਾਰ ਸੀ, ਯਾਰ ਅਕਾਲੀ ਦਲ ਤੇ BJP ਜਿਹੜੇ ਇਕੱਠੇ ਨਹੀਂ ਹੈਗੇ ਤੇ ਇਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਹੋ ਸਕਦਾ ਕਿ ਅੱਜ ਇਕੱਠੇ ਹੋ ਜਾਣ। ਬੜੇ ਅੰਦਰੋਂ ਅੰਦਰ ਗੱਲਾਂ ਬਾਤਾਂ ਚੱਲਦੀਆਂ ਸੀ ਕਿ BJP ਦੂਜੀ ਕਿਸੇ ਆਮ ਆਦਮੀ ਪਾਰਟੀ ਨਾਲ ਸੰਗਠਨ ਜਿਹੜਾ ਇਹਨਾਂ ਦਾ ਇਕੱਠਾ ਹੋ ਰਿਹਾ, ਕੋਈ ਕਹਿ ਰਿਹਾ ਕਾਂਗਰਸ ਨਾਲ ਹੋ ਰਿਹਾ, ਕੋਈ ਕਹਿੰਦੇ ਆਮ ਆਦਮੀ ਪਾਰਟੀ ਦਾ ਉੱਧਰ ਹੋ ਰਿਹਾ, ਪਰ ਕਿਤੇ ਨਾ ਕਿਤੇ ਬਸ ਇੱਦਾਂ ਹੀ ਚੱਲਦਾ ਹੀ ਆ ਰਿਹਾ ਸੀ। ਅੱਜ ਸੁਨੀਲ ਜਾਖੜ ਨੇ ਬਿਆਨ ਦੇ ਦਿੱਤਾ ਹੈ, ਸਾਫ਼ ਕਹਿ ਦਿੱਤਾ ਹੈ ਕਿ ਕਲੀਅਰ ਹੋ ਗਈ ਹੈ ਗੱਲ ਕਿ ਅਕਾਲੀ ਦਲ ਤੋਂ ਬਿਨਾਂ ਸਾਡਾ ਪੰਜਾਬ ਦੇ ਵਿੱਚ ਸ਼ਾਇਦ ਖਾਤਾ ਨਹੀਂ ਖੁੱਲ੍ਹ ਸਕਦਾ। ਆਉਣ ਵਾਲੇ ਟਾਈਮ ਤੇ 2027 ਦੇ ਵਿੱਚ ਸਾਨੂੰ ਹੋਰ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ। ਕਿਉਂ ਨਾ ਕਿਤੇ ਨਾ ਕਿਤੇ ਆਪਸ ਵਿੱਚ ਸਾਨੂੰ ਸਮਝੌਤਾ ਕਰ ਲੈਣਾ ਚਾਹੀਦਾ ਹੈ। ਸੁਨੀਲ ਜਾਖੜ ਦਾ ਅੱਜ ਦਾ ਇਹ ਬਿਆਨ ਹੈ। ਤੇ ਉੱਧਰੋਂ ਅਕਾਲੀ ਦਲ ਵੀ ਪੂਰੀ ਤਿਆਰੀ ਵਿੱਚ ਹੈ ਵੀ ਕਿਸੇ ਨਾ ਕਿਸੇ ਤਰ੍ਹਾਂ ਉਹ ਬਸ ਦੋਨਾਂ ਦਾ ਆਪਸ ਰਿਹਾ ਕਿ ਉਹ ਸਾਨੂੰ ਕਹਿਣ, ਅਸੀਂ ਉਹਨਾਂ ਨੂੰ ਕਹੀਏ। ਤੇ ਹੋ ਸਕਦਾ ਕਿ 2027 ਦੇ ਵਿੱਚ ਜਿਹੜਾ ਹੈ ਕਿ ਅਕਾਲੀ ਦਲ ਤੇ BJP ਦੁਬਾਰਾ ਇਕੱਠੇ ਹੋ ਜਾਣ ਤੇ ਇਕੱਠੇ ਹੋਣ ਤੋਂ ਬਾਅਦ ਕੀ ਪੰਜਾਬ ਇਹਨਾਂ ਨੂੰ ਉਸੇ ਤਰ੍ਹਾਂ ਹੀ ਪਿਆਰ ਦੇਣਗੇ ਜਿਵੇਂ ਕਿ ਪਹਿਲਾਂ ਅਕਾਲੀ ਦਲ ਪੰਜਾਬ ਦੇ ਵਿੱਚ CM ਸਾਹਿਬ ਰਹੇ ਨੇ ਆਪਣੇ ਬਾਦਲ ਸਾਹਿਬ, ਉਸੇ ਤਰ੍ਹਾਂ ਅਕਾਲੀ ਦਲ ਨੂੰ ਦੁਬਾਰਾ ਪਿਆਰ ਮਿਲਦਾ ਜਾਂ ਨਹੀਂ ਮਿਲਦਾ? ਆਪਣੇ ਵਿਚਾਰ, ਆਪਣੇ ਸੁਝਾਅ ਸਾਨੂੰ ਜ਼ਰੂਰ ਭੇਜਿਓ ਕਿ ਦੁਬਾਰਾ ਇਹਨਾਂ ਦਾ ਆਪਸ ਵਿੱਚ ਗੱਠਜੋੜ ਹੁੰਦਾ ਜਾਂ ਨਹੀਂ ਹੁੰਦਾ। ਤੇ ਫਿਰ ਨਵੀਂ ਖਬਰ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ। ਤਦ ਤੱਕ ਲਈ ਅਸ਼ੋਕ ਇੱਬਾ ਨੂੰ ਦਿਓ ਆਗਿਆ। ਸਤਿ ਸ਼੍ਰੀ ਅਕਾਲ।